ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਸਿਮਰਤ ਸਾਸਤਰ ਪੁੰਨ ਪਾਪ ਵਿਚਾਰਦੇ, ਤਤੈ ਸਾਰ ਨਾ ਜਾਣੀ। ਤਤੈ ਸਾਰ ਨ ਜਾਣੀ ਗੁਰੂ ਬਾਝੋਂ, ਤਤੈ ਸਾਰ ਨਾ ਜਾਣੀ। ਪਾਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸ਼ਬਦ ਗੁਰੂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਤ ਸੰਗਤ ਜੀਓ, ਬੜੇ ਹੀ ਭਾਗ ਹਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਅਨੰਦ ਸਾਹਿਬ ਜੀ ਦੀ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ ਤਤੈ ਸਾਰ ਨਾ ਜਾਣੀ। ਸਿਮਰਤ ਸ਼ਾਸਤਰਾਂ ਨੂੰ ਪੜ੍ਹਿਆ ਜਾਂਦਾ ਹੈ, ਵਿਚਾਰਿਆ ਜਾਂਦਾ ਹੈ, ਅਧਿਐਨ ਕੀਤਾ ਜਾਂਦਾ ਹੈ, ਸਿਰਫ ਇਸ ਗੱਲ ਦੇ ਲਈ ਪਾਪ ਪੁੰਨ ਕੀ ਹੈ ਅਤੇ ਪੁੰਨ ਕੀ ਹੈ। ਜੇ ਇਨਸਾਨ ਨੇ ਸਿਮਰਤੀਆਂ ਨੂੰ, ਸ਼ਾਸਤਰਾਂ ਨੂੰ ਪੂਜਿਆ ਹੈ, ਉਹਦਾ ਖੋਜ ਕੀਤੀ ਹੈ, ਅਧਿਐਨ ਕੀਤਾ, ਤਾਂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਇਨਸਾਨ ਨੇ ਪਾਪ ਅਤੇ ਪੁੰਨ ਨੂੰ ਜਾਣ ਸਕਿਆ। ਤਤੈ ਸਾਰ ਨਾ ਜਾਣੀ, ਜਿਹੜੀ ਤਤ ਸਾਰ ਹੈ, ਤਤ ਸਾਰ ਦਾ ਭਾਵ ਆਤਮਿਕ ਆਨੰਦ, ਉੱਥੇ ਤੱਕ ਨਹੀਂ ਪਹੁੰਚ ਸਕਿਆ। ਤਤੈ ਸਾਰ ਨ ਜਾਣੀ, ਗੁਰੂ ਬਾਝੋਂ ਤਤੈ ਸਾਰ ਨਾ ਜਾਣੀ। ਜਿਹੜਾ ਤਤ ਦੀ ਸੂਝ, ਮਤਲਬ ਅਸਲੀਅਤ ਦੀ ਸਮਝ, ਤਤ ਉਹਨੂੰ ਕਹਿੰਦੇ ਨੇ, ਜੋ ਅਸਲ ਗ੍ਰਹਿਣ ਕਰਨ ਵਾਲੀ ਚੀਜ਼ ਆ, ਉਹਨੂੰ ਤਤ ਕਹਿੰਦੇ ਨੇ। ਤਤੈ ਇਹਨੇ ਸਾਰ ਜਾਣੀ ਨਹੀਂ ਹੈ, ਕਿਉਂਕਿ ਸਾਰ ਮਿਲਣੀ ਆ ਗੁਰੂ ਕੋਲੋਂ। ਇਹ ਗੁਰੂ ਦੇ ਵਚਨ ਪੜ੍ਹਦਾ ਰਿਹਾ, ਪੁੰਨ ਕੀ ਹੈ ਤੇ ਪਾਪ ਕੀ ਹੈ। ਉਹਨਾਂ ਤੋਂ ਬਚਣ ਦਾ ਕੋਈ ਹੀਲਾ ਨਹੀਂ ਹੈ, ਕੋਈ ਕੋਸ਼ਿਸ਼ ਹੈ ਜਾਂ ਕੋਈ ਉਪਰਾਲਾ ਨਹੀਂ ਕੀਤਾ, ਬਸ ਵਿਚਾਰੇ ਹੈ ਕਿ ਆਹ ਪੁੰਨ ਹੈ, ਆਹ ਪਾਪ ਹੈ। ਸਤਿਗੁਰੂ ਕਹਿੰਦੇ ਨੇ ਅਸਲੀਅਤ ਤੱਕ ਪਹੁੰਚੇਗਾ ਨਾ, ਉਹ ਤੈਨੂੰ ਗੁਰੂ ਮਿਲਾਵੇਗਾ। ਅਸਲੀਅਤ ਕੀ ਹੈ ਅਤੇ ਅਸਲੀ ਸੰਨ ਤਤ, ਅਸਲੀ ਸੂਝ ਤੇਰੇ ਲਈ ਕੀ ਹੈ। ਤੇ ਹੀ ਗੁਣੀ ਸੰਸਾਰ ਭ੍ਰਮ ਸੁਤਾ ਸੁਤਿਆ ਰੈਣ ਬਿਹਾਣੀ। ਜਿਵੇਂ ਇਨਸਾਨ ਰਾਤੀ ਸੁੱਤਾ ਹੈ, ਨਾ ਉਹ ਮਰਿਆਂ ਦੇ ਵਿੱਚ ਹੈ ਨਾ ਜਿਉਂਦਿਆਂ ਦੇ ਵਿੱਚ। ਸੁੱਤਾ ਪਿਆ ਤਾਂ ਸਿਆਣੇ ਕਹਿੰਦੇ ਆ ਮਰਿਆਂ ਦੇ ਬਰਾਬਰ ਹੀ ਹੈ। ਜਾਗ ਖੁੱਲ੍ਹਣੀ ਹੈ, ਉਹਦਾ ਕੋਈ ਪਤਾ ਨਹੀਂ ਹੈ, ਤਿੰਨ ਘੰਟੇ, ਚਾਰ ਘੰਟੇ, ਛੇ ਘੰਟੇ, ਜਿੰਨਾ ਕੁ ਇਹਦੀ ਥਕਾਵਟ ਹੈ ਉਹਦੇ ਹਿਸਾਬ ਦੇ ਨਾਲ ਇਹਦੀ ਨੀਂਦਰ ਹੈ। ਤਾਂ ਹੁਣ ਸਤਿਗੁਰੂ ਕਹਿੰਦੇ ਨੇ ਤੇਹੀ ਗੁਣੀ ਸੰਸਾਰ ਭਰਮ ਸੁੱਤਾ। ਭਰਮ ਦਾ ਅਰਥ ਹੁੰਦਾ ਭਟਕਣਾ। ਹੁਣ ਥੱਕਿਆ ਹੋਇਆ ਇਨਸਾਨ ਲਾਜ਼ਮੀ ਹੈ, ਮੰਜੀ ਤੇ ਲੰਮਾ ਪਵੇਗਾ, ਜਲਦੀ ਨੀਂਦ ਆਵੇਗੀ। ਹੁਣ ਇਨਸਾਨ ਥੱਕਿਆ ਪਿਆ ਕਾਹਦੇ ਵਿੱਚ? ਭਰਮ ਦੇ ਵਿੱਚ। ਭਰਮ ਜਿਹੜਾ ਇਹਨੂੰ ਦਿਮਾਗ ਪੱਖੋਂ ਨਹੀਂ ਇਹਨੂੰ ਖਲੋਣ ਦਿੰਦਾ, ਵਿਚਾਰਾਂ ਕਰਕੇ ਨਹੀਂ ਖਲੋਣ ਦਿੰਦਾ, ਨਾ ਕਰਮ ਕਰਕੇ ਖਲੋਣ ਦਿੰਦਾ। ਇੱਥੇ ਮੱਥਾ ਟੇਕਿਆ, ਇੱਥੇ ਨਹੀਂ ਗੱਲ ਬਣੀ, ਇੱਥੇ ਭਰਮ ਹੈ। ਅੱਗੇ ਗਿਆ, ਉੱਥੇ ਮੱਥਾ ਟੇਕਿਆ, ਉੱਥੇ ਨਹੀਂ ਭਰਮ ਦੂਰ ਹੋਇਆ। ਭਰਮ ਇਹਦਾ ਆਪਣਾ ਹੈ ਅਤੇ ਇਹ ਭਰਮ ਧਰਮਾਂ ਦੇ ਵਿੱਚ ਵੇਖਣਾ ਚਾਹੁੰਦਾ ਹੈ। ਭਰਮ ਇਹਦਾ ਆਪਣਾ ਹੈ, ਇਹ ਧਰਮ ਦੁਨੀਆ, ਇਹ ਭਰਮ ਦੁਨੀਆ ਦੇ ਵਿੱਚ ਵੇਖਣਾ ਚਾਹੁੰਦਾ ਹੈ। ਨਾ ਕਦੇ ਆਪਣੇ ਆਪ ਨੂੰ ਤੱਕਿਆ ਅਤੇ ਨਾ ਇਹਨੇ ਕਰਮਾਂ ਨੂੰ, ਆਪਣੀ ਸੋਚ ਵਿਚਾਰ ਨੂੰ ਤੱਕਿਆ ਕਿ ਤੇਰੀ ਸੋਚ ਵਿਚਾਰ ਦੇ ਅੰਦਰ ਰਹਿ ਭਰਮ, ਤੇਰੇ ਕਰਮਾਂ ਦੇ ਅੰਦਰ ਰਹਿ, ਤੂੰ ਬਾਹਰ ਟਿਕਾਣੇ ਬਦਲਦਾ ਫਿਰਦਾ। ਇੱਕ ਧਰਮ ਤੋਂ ਦੂਜਾ, ਦੂਜੇ ਤੋਂ ਤੀਜਾ, ਇੱਕ ਥਾਂ ਤੋਂ ਦੂਜਾ, ਦੂਜੀ ਤੋਂ ਤੀਜੀ ਥਾਂ। ਸਤਿਗੁਰੂ ਕਹਿੰਦੇ ਨੇ ਸੁੱਤਿਆ ਰੈਣ ਵਿਹਾਣੀ। ਸੁੱਤਾ ਇਹ ਚੱਲਦਾ ਹੋਇਆ, ਚੱਲਦਾ ਇੱਕ ਥਾਂ ਤੋਂ ਦੂਜੀ, ਦੂਜੀ ਤੋਂ ਤੀਜੀ, ਪਰ ਸਤਿਗੁਰੂ ਕਹਿੰਦੇ ਬਦਕਿਸਮਤੀ ਇਹ ਸੁੱਤਾ ਪਿਆ, ਕਿਉਂਕਿ ਨਾ ਤਾਂ ਇਹਨੇ ਧਰਮ ਬਾਰੇ ਜਾਣਿਆ, ਨਾ ਧਰਮ ਦੇ ਅਲਫਾਜ਼ ਪੜ੍ਹੇ ਨੇ। ਜੇ ਕਿਤੇ ਪੜ੍ਹੇ ਨੇ ਜਾਂ ਸੁਣੇ ਨੇ ਤਾਂ ਉੱਥੇ ਹੀ ਸੁਣਿਆ ਕਿ ਪਾਪ ਕਿੰਨੀ ਹੈ ਅਤੇ ਪੁੰਨ ਕੀ ਹੈ। ਉਹ ਤੋਂ ਅੱਗੇ ਇੱਕ ਸਟੈਪ 'ਤੇ ਹੀ ਰਹਿ ਜਾਂਦਾ, ਸਟੈਪ ਸ਼ੁਰੂ ਹੁੰਦੇ ਨੇ, ਹੁਣ ਉਹ ਤੋਂ ਅਗਲਾ ਸਟੈਪ ਕੀ ਹੈ ਉਹਦੇ ਤੱਕ ਪਹੁੰਚਦੀ ਨਹੀਂ ਹੈ। ਹਾਂ, ਜੇ ਪਾਪ ਪੁੰਨ ਨੂੰ ਜਾਣਨ ਦਾ ਭਾਵ ਹੁੰਦਾ ਕਿ ਅਸੀਂ ਮੁੜ ਕੇ ਪਾਪ ਨਾ ਕਰੀਏ ਅਤੇ ਪੁੰਨ ਹੀ ਪੁੰਨ ਕਰੀਏ, ਇਹਨਾਂ ਨੂੰ ਵਿਚਾਰੀਏ ਤਾਂ ਤਾਂ ਇਹਨੇ ਵਿਚਾਰੇ ਵੀ ਨੇ, ਪਾਪ ਜਾਣਿਆ ਵੀ ਹੈ ਅਤੇ ਇਹਨਾਂ ਤੋਂ ਬਚਿਆ ਵੀ ਨਹੀਂ ਹੈ। ਪਾਪ ਵੀ ਕਰਦਾ ਅਤੇ ਪੁੰਨ ਵੀ ਕਰਦਾ। ਪੁੰਨ ਤਾਂ ਕਿਤੇ ਭੁੱਲ ਚੁੱਕ ਹੋ ਜਾਂਦੇ ਨੇ, ਇਨਸਾਨ ਤਾਂ ਪਾਪ ਹੀ ਕਰਦਾ। ਹੁਣ ਇੱਦਾਂ ਦਾ ਭਰਮ ਪਿਆ ਇਹ ਤੇ ਸਤਿਗੁਰੂ ਕਹਿੰਦੇ ਨੇ ਇਹਦੇ ਅੰਦਰ ਭਟਕਣਾ।
ਕਈਆਂ ਤੋਂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਸਿਮਰਤ ਸ਼ਾਸਤਰ ਗਿਆਨ ਦਿੰਦਾ, ਸਮਝ ਦਿੰਦਾ, ਰਸ਼ਨਾ ਅਗਲਾ ਰਸਤਾ ਸਾਡਾ ਰਸ਼ਨਾਉਣ ਕਰਦਾ। ਪਰ ਕਈਆਂ ਦੀ ਬਦਕਿਸਮਤੀ ਹੈ, ਸਿਮਰਤ ਸ਼ਾਸਤਰੀਆਂ ਦੀਆਂ ਵਿਚਾਰਾਂ ਦੇ ਨਾਲ ਵੀ ਸੁੱਤੇ ਨੇ, ਜਾਗੇ ਨਹੀਂ ਨੇ। ਕਿਉਂਕਿ ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਭਰੀ ਹੈ। ਜਿਨ੍ਹਾਂ ਦੇ ਕੋਲ ਗਿਆਨ ਸੀ ਉਹ ਵਿਖਾਉਂਦੇ ਸੀ ਪਹਿਲਾਂ ਸਮਿਆਂ ਦੇ ਵਿੱਚ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਮੇਂ ਉਹ ਗੱਡੇ ਲੱਦ ਲੈਂਦੇ ਸੀ, ਆਹ ਗ੍ਰੰਥ ਮੈਂ ਪੜ੍ਹਿਆ, ਆਹ ਪੋਥੀ ਮੈਂ ਪੜ੍ਹੀ ਹੈ, ਮੈਂ ਇਤਨੀਆਂ ਪੋਥੀਆਂ ਪੜ੍ਹੀਆਂ ਨੇ। ਅਤੇ ਜਦੋਂ ਵੇਖਿਆ ਜਾਂਦਾ ਇਨਸਾਨ ਨੂੰ, ਪਰਖਿਆ ਜਾਂਦਾ, ਤਾਂ ਉਦੋਂ ਇਹ ਬੋਲ ਇਨਸਾਨ ਦੇ ਹੁੰਦੇ, ਚੰਗਾ ਸੀ ਸੰ ਚੰਗਾ ਹਾਂ ਮੈਂ ਕਿਸੇ ਪੋਥੀ ਦਾ, ਕਿਸੇ ਗ੍ਰੰਥ ਦਾ ਅਧਿਐਨ ਨਹੀਂ ਕੀਤਾ। ਕਿਉਂਕਿ ਅੰਤਾਂ ਦੀ ਨਫ਼ਰਤ ਆ ਜਾਣੀ, ਊਚ ਨੀਚ, ਜਾਤ ਪਾਤ, ਧਰਮਾਂ ਦੀਆਂ ਵੰਡੀਆਂ ਅਤੇ ਮੇਰ ਤੇਰ ਆ ਜਾਣੀ, ਹੰਕਾਰ ਆ ਜਾਣਾ, ਫਿਰ ਕੀ ਫਾਇਦਾ ਲੱਗਿਆ ਵਿੱਦਿਆ ਪੜ੍ਹਨ ਦਾ, ਭਾਵੇਂ ਧਾਰਮਿਕ ਵਿੱਦਿਆ ਭਾਵੇਂ ਦੁਨਿਆਵੀ ਵਿੱਦਿਆ, ਜੇ ਹੰਕਾਰ ਹੀ ਆ ਗਿਆ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਇਨਸਾਨ ਜਿਹੜਾ ਵਾਂਝਾ ਹੈ ਉਹ ਤਾਂ ਸੁੱਤਾ ਹੀ ਪਿਆ, ਅਤੇ ਜਿਹੜਾ ਜੁੜਿਆ ਅੱਜ ਦੇ ਸਮੇਂ ਦੇ ਵਿੱਚ ਉਹ ਵੀ ਸੁੱਤਾ ਪਿਆ ਸਿਮਰਤ ਸ਼ਾਸਤਰੀਆਂ ਦੇ ਨੀਂਦ ਦੇ ਵਿੱਚ। ਗੁਰ ਕਿਰਪਾ ਤੇ ਸੇ ਜਨ ਜਾਗੇ। ਸਤਿਗੁਰੂ ਕਿਵੇਂ ਜਾਗ ਸਕਦੇ ਆ? ਹੁਣ ਜੇ ਸ਼ਾਸਤਰ ਸਿਮਰਤੀਆਂ ਪੜ੍ਹਦੇ ਹਾਂ, ਮੰਨ ਲਓ ਤੁਹਾਡੇ ਮੁਤਾਬਕ ਚੱਲਦੇ ਹਾਂ ਸਤਿਗੁਰੂ, ਫਿਰ ਵੀ ਬੇਸਮਝੀ ਹੈ ਸਾਡੀ। ਜੇ ਤੁਹਾਡੀ ਕਿਰਪਾ ਹੋਵੇ ਤਾਂ ਅਸੀਂ ਜਾਗ ਸਕਦੇ ਹਾਂ। ਜਿੰਨਾ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਕਿਵੇਂ ਜਾਗ ਸਕਦੇ ਹਾਂ? ਅੰਮ੍ਰਿਤ ਬਾਣੀ ਮੁਖ ਤੋਂ ਬੋਲਣੀ ਪਵੇਗੀ, ਮਨ ਕਰਕੇ ਜਾਗਣਾ ਪਵੇਗਾ। ਇੱਥੇ ਤਨ ਦੀ ਅਵਸਥਾ ਸਤਿਗੁਰੂ ਥੋੜ੍ਹਾ ਬਿਆਨ ਕਰਦੇ ਨੇ, ਮਨ ਦੀ ਅਵਸਥਾ ਹੈ। ਮਨ ਤੂੰ ਜੋਤ ਸਰੂਪ ਹੈ, ਮਨ ਮੇਰੇ ਭੂਲੇ ਕਪਟ ਨਾ ਕੀਜੈ। ਇਹ ਤਾਂ ਮਨ ਦੀ ਅਵਸਥਾ ਸਤਿਗੁਰੂ ਬਿਆਨ ਕਰਦੇ ਨੇ। ਕਹੈ ਨਾਨਕ ਸੋ ਤਤ ਪਾਏ ਜਿਸ ਨੂੰ ਅਨਦਿਨ ਹਰ ਲਿਵ ਲਾਗੈ ਜਾਗਤ ਰੈਣ ਬਿਹਾਨ। ਕਿ ਉਹ ਤਤ ਪਾਉਂਦੇ ਨੇ ਗੁਰੂ ਦਾ ਅਸਲੀ ਗਿਆਨ ਉਹ ਸਮਝਦੇ ਨੇ। ਅਸਲੀ ਗਿਆਨ ਉਹਨਾਂ ਦੇ ਕੋਲ ਆਉਂਦਾ ਜੀ ਜਿਹੜੇ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਮਨ ਜੋੜ ਕੇ ਰੱਖਦੇ ਨੇ। ਦਿਨੇ ਰਾਤੀ ਹਰ ਸਮੇਂ ਮਨ ਨੂੰ ਜੋੜ ਕੇ ਰੱਖਣਾ। ਜਾਗਤ ਰੈਣ ਬਿਹਾਣੀ, ਰਾਤ ਨੂੰ ਵੀ ਦਿਨੇ ਮਲ, ਕਹਿਣ ਦਾ ਭਾਵ ਉਹ ਰੱਬ ਦੇ ਭੈ ਦੇ ਵਿੱਚ ਚੱਲਦੇ ਨੇ।
ਮਨ ਜੋੜਨਾ ਜਾਂ ਅਸੀਂ ਕਹਿੰਦੇ ਬੰਦਗੀ ਕਰਨੀ ਰਾਤ ਦਿਨ ਬੜਾ ਔਖਾ ਹੈ, ਇੱਦਾਂ ਹੋ ਨਹੀਂ ਸਕਦਾ ਬੰਦਗੀ। ਪਰ ਸਤਿਗੁਰੂ ਕਹਿੰਦੇ ਨੇ ਬੰਦਗੀ ਹੁੰਦੀ ਹੈ ਰੱਬ ਦੇ ਭੈ ਦੇ ਵਿੱਚ। ਤੂੰ ਰੱਬ ਦੇ ਭੈ ਦੇ ਵਿੱਚ ਚੱਲਦਾ, ਇਹ ਰੱਬ ਦੀ ਬੰਦਗੀ ਹੈ। ਇੱਦਾਂ ਦੀ ਬੰਦਗੀ ਕਰ ਕਿ ਤੇਰੇ ਰਾਤ ਦਿਨ ਤੇਰੀ ਕਰਮ, ਤੇਰੀ ਸੋਚ ਵਿਚਾਰ ਬੰਦਗੀ ਬਣ ਜਾਏ। ਤੇਰੇ ਕਰਮ ਭੈ ਦੇ ਵਿੱਚ ਨੇ, ਤੇਰੀ ਸੋਚ ਵਿਚਾਰ ਰੱਬ ਦੇ ਭੈ ਦੇ ਵਿੱਚ ਹੈ, ਉਹ ਤੇਰੀ ਬੰਦਗੀ ਹੈ। ਅਤੇ ਇੱਦਾਂ ਦੀ ਬੰਦਗੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਜਗਤ 'ਤੇ ਕੋਈ ਵਿਰਲੇ ਹੀ ਕਰਦਾ ਹੈ। ਅਤੇ ਜਿਹੜੇ ਕਰਦੇ ਨੇ ਸਤਿਗੁਰੂ ਕਹਿੰਦੇ ਅਸੀਂ ਉਹਨਾਂ ਤੋਂ ਸਦਕੇ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ ਜਿਨ੍ਹਾਂ ਨੇ ਰੱਬ ਦੀ ਬੰਦਗੀ ਕੀਤੀ ਹੈ। ਰੱਬ ਦੀ ਬੰਦਗੀ ਇੱਕ ਕਰਮ ਨਿਵਾਜੀ ਹੈ, ਰੱਬ ਦੀ ਬੰਦਗੀ ਇੱਕ ਰਹਿਮਤ ਹੈ, ਗੁਰੂ ਦੀ ਕਿਰਪਾ ਹੈ। ਇਹ ਕਿਸੇ ਵਿਰਲੇ 'ਤੇ ਹੁੰਦੀ ਹੈ, ਕੋਈ ਵਿਰਲੇ ਬੰਦਗੀ ਕਰ ਸਕਦਾ। ਤਾਂ ਸਤਿਗੁਰੂ ਕਹਿੰਦੇ ਨੇ ਭਾਈ ਗੁਰੂ ਦੀ ਕਿਰਪਾ ਲੈ, ਬੰਦਗੀ ਕਰ, ਕਰਮਾਂ ਦੇ ਰਾਹੀਂ, ਸੋਚ ਵਿਚਾਰ ਦੇ ਰਾਹੀਂ ਅਤੇ ਆਪਣੇ ਮਨ ਦੇ ਰਾਹੀਂ ਬੰਦਗੀ ਕਰ, ਗੁਰੂ ਮੁਬਾਰਕ ਚਰਨਾਂ ਦੇ ਵਿੱਚ ਪ੍ਰਵਾਨ ਹੋਵੇਗਾ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।